ਸੋ ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਗਾਂਧੀ ਬ੍ਰਦਰਜ਼ ਤੇ, ਜਿੱਥੇ ਕਿ ਇਸ ਵਕਤ ਇੱਕ ਵਾਰ ਫਿਰ ਤੋਂ ਢੋਲ ਵੱਜ ਰਹੇ ਨੇ। ਦੱਸ ਦਈਏ ਕਿ ਇੱਕ ਵਾਰ ਮੁੜ ਤੋਂ ਇਨਾਮ ਲੱਗ ਗਿਆ ਵੈ। ਕਿਹੜਾ ਇਨਾਮ ਲੱਗਿਆ ਵੈ, ਪੂਰੀ ਗੱਲਬਾਤ ਕਰਦੇ ਹਾਂ। ਸੋ ਬਿਲਕੁਲ ਸਾਡੇ ਨਾਲ ਮੌਜੂਦ ਨੇ ਤਰਨਪ੍ਰੀਤ ਜੀ। ਸਰ, ਕਿਹੜਾ ਇਨਾਮ ਲੱਗਿਆ ਇਹ ਦੱਸ ਦਿਓ।
ਇਹ ਜੀ 50 ਲੱਖ ਰੁਪਏ ਦਾ ਇਨਾਮ ਨਿਕਲਿਆ, ਜੋ ਕਿ 1000 ਰੁਪਏ ਦੀ ਟਿਕਟ ਸੀ। 10 ਤਰੀਕ ਨੂੰ ਡਰਾਅ ਸੀਗਾ 7 ਵਜੇ, ਜਿਹਦੇ ਵਿੱਚ 20 ਸੀਰੀਜ਼ ਦੇ ਵਿੱਚ ਇਨਾਮ ਨਿਕਲਿਆ 6579। ਆਹ ਵਾਲੀ ਦੁਕਾਨ ਤੋਂ ਨਿਕਲਿਆ ਜੀ, ਜਿਹੜੀ ਘੰਟਾ ਘਰ ਆਪਣੀ ਯੂਨਿਟ 2 ਹੈ ਨਾ, 48 ਨੰਬਰ ਦੁਕਾਨ, ਉੱਥੋਂ ਨਿਕਲਿਆ। ਦੇਖੋ ਰਸ਼ ਲੱਗਾ ਹੋਇਆ। ਇਹ ਇਨਾਮ ਦਾ ਕਰੇਜ਼ ਹੈ ਜੀ, ਕਿਉਂਕਿ ਅੱਗੇ ਇੱਕ ਹੋਰ ਵੱਡਾ ਇਨਾਮ ਆਉਣ ਜਾ ਰਿਹਾ, ਉਹਦੀ ਜਾ ਕੇ ਅੱਗੇ ਗੱਲ ਕਰਾਂਗੇ। ਪਹਿਲਾਂ ਤਾਂ ਆਹ ਇਨਾਮ ਦੀ ਖੁਸ਼ੀ ਹੈ, ਜਿਹੜਾ ਕੱਲ 10 ਤਰੀਕ ਨੂੰ 7 ਵਜੇ ਡਰਾਅ ਸੀਗਾ, 1000 ਰੁਪਏ ਦੀ ਟਿਕਟ ਸੀ, ਫਸਟ ਪ੍ਰਾਈਜ਼ 50 ਲੱਖ ਰੁਪਏ ਦਾ, ਜੋ ਕਿ ਆਪਣੀ 48 ਨੰਬਰ ਦੁਕਾਨ ਤੋਂ।
ਤਰਨ ਜੀ, ਕਹਿੰਦੇ ਰਹਿੰਦੇ ਨੌਨ ਗਰੰਟਡ ਹੈ, ਨੌਨ ਗਰੰਟਡ ਹੈ, ਤੁਸੀਂ ਤਾਂ ਨੌਨ ਗਰੰਟਡ ਨੂੰ ਵੀ ਗਰੰਟਡ ਕਰਤਾ ਜੀ।
ਹਾਂਜੀ, ਇਹ ਟਿਕਟ ਨੂੰ ਆਪਾਂ ਘੱਟ ਹੀ ਪ੍ਰਮੋਟ ਕਰਦੇ ਸੀਗੇ, ਕਦੀ ਅਸੀਂ ਵੀਡੀਓ ਵੀ ਨਹੀਂ ਬਣਾਈ ਜ਼ਿਆਦਾ, ਕਿਉਂਕਿ ਇਹ 'ਚ ਗਰੰਟਡ ਨਹੀਂ ਸੀ। ਪਰ ਕਹਿੰਦੇ ਆ ਨਾ ਕਿ ਜਿਹਦੀ ਕਿਸਮਤ ਦੇ ਵਿੱਚ ਹੋਵੇ, ਉਹਨੂੰ ਇਧਰੋਂ ਨਹੀਂ ਤਾਂ ਉਧਰੋਂ ਅਰੇਂਜਮੈਂਟ ਹੋ ਹੀ ਜਾਂਦਾ। ਆ ਜਿਹਦਾ ਇਨਾਮ ਨਿਕਲਿਆ, ਉਹਦੀ ਕਿਸਮਤ ਦੇ ਵਿੱਚ ਇਨਾਮ ਸੀਗਾ ਤੇ ਉਹਦਾ ਨਿਕਲ ਗਿਆ। ਮਤਲਬ ਕਹਿੰਦੇ ਨਾ, ਦੇਣੇ ਵਾਲਾ ਜਬ ਵੀ ਦੇਤਾ, ਦੇਤਾ ਛੱਪੜ ਫਾੜ ਕੇ। ਉਹ ਕਿਤੋਂ ਨਾ ਕਿਤੋਂ ਆ ਹੀ ਜਾਣਾ ਜੀ।
ਅੱਛਾ, ਇਹ ਟਿਕਟ ਹੈ, 1000 ਰੁਪਏ ਦੀ ਟਿਕਟ ਹੈ ਇਹ। ਇਸ ਬਾਰੇ ਥੋੜਾ ਦੱਸ ਦਿਓ, ਟਿਕਟ ਦੀ ਡਿਟੇਲਸ ਕੀ ਸੀਗੀਆਂ?
ਇਹ 1000 ਰੁਪਏ ਦੀ ਟਿਕਟ ਸੀਗੀ, ਜਿਸ 'ਚ ਪਹਿਲਾ ਇਨਾਮ ਫਸਟ ਪ੍ਰਾਈਜ਼ ਸੀਗਾ ਜਿਹੜਾ 50 ਲੱਖ ਰੁਪਏ ਦਾ, ਜੋ ਕਿ ਸੋਲਡ ਹੋਇਆ ਗਾਂਧੀ ਬ੍ਰਦਰਜ਼ ਲੋਟਰੀ ਤੋਂ। ਵਧੇਰੀ ਜਾਣਕਾਰੀ ਮੈਂ ਤੁਹਾਨੂੰ ਟਿਕਟ ਦੀ ਬੈਕ ਸਾਈਡ ਪੜ੍ਹ ਕੇ ਦੱਸੂਗਾ, ਕਿਉਂਕਿ ਮੈਂ ਡੇਢ ਕੁ ਮਹੀਨੇ ਤੋਂ ਬਾਹਰ ਸੀਗਾ। ਮੈਂ ਕੱਲ੍ਹ ਹੀ ਆਇਆ ਤੇ ਕੱਲ੍ਹ ਹੀ ਦੇਖ ਲਓ ਗ੍ਰੈਂਡ ਐਂਟਰੀ ਹੋਈ ਹੈ ਆਪਣੀ ਤੇ ਨਾਲ ਹੀ 50 ਲੱਖ ਰੁਪਏ ਦਾ ਇਨਾਮ ਆਇਆ।
ਜੀ, ਚੜ੍ਹਦਾ ਸਾਲ ਹੈ, ਅਕਸਰ ਗੱਲਾਂ ਹੁੰਦੀਆਂ ਸੀ ਸਾਲ 2024 ਦੇ ਵਿੱਚ ਜਿਵੇਂ ਗਾਂਧੀ ਬ੍ਰਦਰ ਨੇ ਲਗਾਤਾਰ ਇਨਾਮ ਲਗਾਏ ਸੀਗੇ, 25 ਦੇ ਵਿੱਚ ਸੈਕੰਡ ਪ੍ਰਾਈਜ਼ ਤੇ ਪ੍ਰਾਈਜ਼ ਮਿਸ ਵੀ ਬਹੁਤ ਹੋਏ, ਪਰ ਹੁਣ 26 ਦੀ ਸ਼ੁਰੂਆਤ ਹੈ, ਜੋ ਕਿ ਸੈਕੰਡ ਪ੍ਰਾਈਜ਼, ਉਸ ਤੋਂ ਬਾਅਦ ਹੁਣ ਫਸਟ ਪ੍ਰਾਈਜ਼ ਦੇ ਨਾਲ ਹੋ ਗਈ।
ਹਾਲੇ 26 ਦੇ 2 ਹਫ਼ਤੇ ਵੀ ਨਹੀਂ ਆਏ ਤੇ ਦੋ ਡਰਾਅ ਹੋਏ ਸੀ ਤੇ ਦੋਨਾਂ 'ਚ ਆਪਣਾ ਕੋਈ ਨਾ ਕੋਈ ਇਨਾਮ ਆਇਆ। ਪਹਿਲਾ 10 ਲੱਖ ਦਾ, ਜਿਹੜਾ ਸੈਕੰਡ ਪ੍ਰਾਈਜ਼ ਸੀਗਾ 10 ਲੱਖ ਦਾ ਸੀਗਾ, 200 ਰੁਪਏ ਵਾਲੀ 'ਚ ਉਹ ਵੀ ਆਇਆ। ਉਸ ਤੋਂ ਬਾਅਦ ਫਸਟ ਪ੍ਰਾਈਜ਼ 1000 ਰੁਪਏ ਵਾਲੀ ਜਿਹੜਾ ਦੂਜਾ ਡਰਾਅ ਸੀਗਾ ਐਸੇ ਮਹੀਨੇ ਦੇ ਵਿੱਚ, ਉਹਦੇ 'ਚ ਫਸਟ ਪ੍ਰਾਈਜ਼ 50 ਲੱਖ ਰੁਪਏ ਦਾ ਵੀ ਆ ਗਿਆ। ਹਾਲੇ ਤਾਂ ਬਹੁਤ ਡਰਾਅ ਪਏ ਆ। ਹਾਲੇ ਤਾਂ 17/1/2026 ਨੂੰ ਮੈਗਾ ਡਰਾਅ ਆਉਣਾ, ਜਿਹੜਾ ਕਿ ਢੋਲ ਗਾਂਧੀ ਬ੍ਰਦਰ ਲੋਟਰੀ ਦੀ ਦੁਕਾਨ ਤੇ ਹੀ ਵੱਜਣਾ ਸੀ, ਦੇਖ ਲਿਓ।
ਮੈਗਾ ਡਰਾਅ।
ਉਹ ਭਾਵੇਂ ਕੋਈ ਵੀ ਦੁਕਾਨ ਹੋ ਸਕਦੀ ਹੈ, ਪਰ ਵੱਜਣਾ ਗਾਂਧੀ ਬ੍ਰਦਰ ਤੋਂ ਹੀ ਹੈ ਜੀ।
ਬਿਲਕੁਲ। ਸੋ ਰੌਣਕਾਂ ਲੱਗੀਆਂ ਹੋਈਆਂ ਨੇ, ਲੋਕ ਇਸ ਵਕਤ ਇਕੱਠੇ ਹੋ ਰਹੇ ਨੇ, ਕਹਿੰਦੇ ਗਾਂਧੀ ਬ੍ਰਦਰਜ਼ ਨੇ ਇੱਕ ਵਾਰ ਫਿਰ ਤੋਂ ਉਹ ਚੀਜ਼ ਕਰਕੇ ਦਿਖਾਤੀ ਜਿਹੜੀ ਕੋਈ ਨਹੀਂ ਕਰ ਪਾਉਂਦਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਪਰਮਾਤਮਾ ਦਾ ਹੱਥ ਹੈ ਜੀ। ਬਹੁਤ ਮਿਹਨਤ ਕੀਤੀ ਹੈ ਡੈਡੀ ਨੇ, 42 ਸਾਲ ਤੋਂ ਕੰਮ ਕਰ ਰਹੇ ਆ। ਉਹ ਕਹਿੰਦੇ ਨਾ, ਮਿਹਨਤ ਦਾ ਬੂਟਾ ਲਾਇਆ ਸੀ ਤੇ ਵੱਡਾ ਹੋ ਕੇ ਫਲ ਦੇ ਰਿਹਾ ਹੁਣ। ਹੁਣ ਫਲ ਹੈ ਜੀ, ਉਹਦੇ ਆਪਾਂ ਫਰੂਟ ਖਾ ਰਹੇ ਹਾਂ, ਕਿਉਂਕਿ ਮਿਹਨਤ ਬਹੁਤ ਕੀਤੀ ਹੈ। ਉਦੋਂ ਕਿਸੇ ਨੇ ਨਹੀਂ ਜੱਜ ਕੀਤਾ, ਪਰ ਜਦੋਂ ਇਨਾਮ ਆਣੇ ਸ਼ੁਰੂ ਹੋ ਗਏ, ਜਦੋਂ ਗੁੱਡੀ ਚੜ੍ਹਨੀ ਸ਼ੁਰੂ ਹੋ ਗਈ, ਉਦੋਂ ਲੋਕ ਕਹਿਣ ਲੱਗੇ ਇਹਦੀ ਸੈਟਿੰਗ ਹੈ, ਇਹਦੀ ਸੈਟਿੰਗ ਹੈ।
ਸਫ਼ਰ ਬਹੁਤ ਲੰਬਾ ਸਫ਼ਰ।
ਬਹੁਤ ਲੰਬਾ ਸਫ਼ਰ ਹੈ ਜੀ, 42 ਸਾਲ ਇੱਕ ਬਹੁਤ ਲੰਬਾ ਸਫ਼ਰ ਹੁੰਦਾ ਹੈ। ਅਸੀਂ ਵੀ ਉਹਦਾ ਹੀ ਖਾ ਰਹੇ ਹਾਂ। ਜੇ ਉਹ ਅੱਜ ਪਿੱਛੇ ਡੈਡੀ ਨੇ ਨਾ ਮਿਹਨਤ ਕੀਤੀ ਹੁੰਦੀ ਤੇ ਅਸੀਂ ਵੀ ਕਿਤੇ ਨਾ ਕਿਤੇ ਕੰਮਕਾਜ ਕਰ ਰਹੇ ਹੁੰਦੇ ਕੋਈ ਨਾ ਕੋਈ, ਪਰ ਡੈਡੀ ਨੇ ਮਿਹਨਤ ਕੀਤੀ, ਇੱਕੋ ਹੀ ਲਾਈਨ ਰੱਖੀ ਤੇ ਅੱਜ ਉਹਦਾ ਅਸਰ ਹੈ ਜੀ। ਦੇਖੋ ਕਿੰਨੀ ਰੌਣਕਾਂ ਲੱਗੀਆਂ ਹੋਈਆਂ। ਘੰਟਾ ਘਰ ਵਾਲੀ ਮਾਰਕੀਟ 'ਚ ਕਿਸੇ ਦੀ ਦੁਕਾਨ ਤੇ ਇੰਨੀ ਰੌਣਕਾਂ ਨਹੀਂ ਜਿੰਨੀ ਗਾਂਧੀ ਬ੍ਰਦਰ ਦੀ ਦੁਕਾਨ ਤੇ ਲੱਗੀ ਹੈ। ਇਹ ਪਰਮਾਤਮਾ ਦੀ ਮਿਹਰ ਹੈ, ਮਾਣ ਨਹੀਂ ਹੈਗਾ। ਇਹ ਮਾਣ ਉਹ ਚੀਜ਼ ਦਾ ਕਿ ਪਰਮਾਤਮਾ ਹਰ ਵਾਰ ਕੋਈ ਨਾ ਕੋਈ ਡਰਾਅ ਦੇ ਵਿੱਚ ਸਾਨੂੰ ਕੋਈ ਨਾ ਕੋਈ ਇਨਾਮ ਦੇ ਕੇ, ਮਤਲਬ ਗਿਫਟ ਹੀ ਹੈ ਸਾਨੂੰ, ਸਮਝ ਲਓ।
ਬਿਲਕੁਲ।
ਜੀ, ਸੋ ਇਹ ਅਗਲਾ ਡਰਾਅ ਆ ਰਿਹਾ ਹੈ, ਕਿੰਨੀ ਤਰੀਕ ਨੂੰ ਆ ਰਿਹਾ ਵੈ? ਇੱਕ ਨਾ ਭੁਲੇਖਾ ਹੋ ਜਾਂਦਾ ਵਾ ਤਿਉਹਾਰਾਂ ਦੇ ਡਰਾਅ ਦਾ ਕਿ ਲੋਹੜੀ ਦਾ ਬੰਪਰ ਹੈ, ਲੋਹੜੀ ਤੱਕ ਹੀ ਮਿਲੇਗਾ। ਇਹ ਦੱਸ ਦਿਓ ਕਦੋਂ ਤੱਕ ਅਵੇਲੇਬਲ ਹੈ?
ਇਹ ਡਰਾਅ ਹੈ ਜੀ 17/1/2026 ਨੂੰ 6 ਵਜੇ ਲਾਈਵ ਦੇਖ ਸਕਦੇ ਹੋ YouTube ਤੇ। ਨਾਮ ਹੈ ਲੋਟਰੀ ਦਾ ਪੰਜਾਬ ਸਟੇਟ ਡੀਅਰ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ, ਜਿਹਦਾ ਕਿ ਪਹਿਲਾ ਇਨਾਮ 10 ਕਰੋੜ ਰੁਪਏ ਦਾ ਸਰਕਾਰੀ ਗਰੰਟੀ ਦੇ ਨਾਲ। ਟਿਕਟ ਜ਼ਿਆਦਾ ਵਿਕੇ ਜਾਂ ਘੱਟ ਜਾਂ ਮਸ਼ੀਨ ਨੂੰ 15-20 ਵਾਰ ਘੁਮਾਉਣਾ ਪਵੇ, ਇਨਾਮ ਪਬਲਿਕ ਦੇ ਵਿੱਚ ਹੀ ਆਊਗਾ। ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ 50 ਲੱਖ ਦਾ, ਚੌਥਾ ਇਨਾਮ 8 10-10 ਲੱਖ ਰੁਪਏ ਦੇ, ਪੰਜਵੇਂ ਇਨਾਮ 8 5-5 ਲੱਖ ਰੁਪਏ ਦੇ। ਉਸ ਤੋਂ ਬਾਅਦ ਵਧੇਰੀ ਜਾਣਕਾਰੀ ਲਈ ਲੋਟਰੀ ਦੀ ਬੈਕ ਸਾਈਡ ਪੜ੍ਹ ਲਓ। ਤੇ ਕਹਿੰਦੇ ਆ ਨਾ ਇਨਾਮ ਨਹੀਂ ਇਨਾਮਾਂ ਦੀ ਝੜੀ, ਮੈਂ ਹਰ ਵੀਡੀਓ 'ਚ ਕਹਿੰਦਾ ਇਹ ਝੜੀ ਇਦਾਂ ਦੀ ਹੈ ਕਿ ਜਿਹੜੀ ਸਾਰੇ ਸਾਲ ਲੱਗੀ ਰਹਿੰਦੀ ਹੈ। 2024 ਦੇ ਵਿੱਚ ਤੇ 22 ਦੇ ਵਿੱਚ ਇੰਨੇ ਕੁ ਇਨਾਮ ਕੱਢੇ ਸੀ ਕਿ ਇੱਕ ਰਿਕਾਰਡ ਕਾਇਮ ਕਰਤਾ ਸੀ। 2026 ਦੇ ਵਿੱਚ ਵਾਰੀ ਆ ਗਈ ਉਹ ਮਤਲਬ ਰਿਕਾਰਡ ਤੋੜਨ ਦੀ ਤੇ ਨਵਾਂ ਰਿਕਾਰਡ ਬਣਾਉਣ ਦਾ।
ਨਵੇਂ ਰਿਕਾਰਡ ਬਣਾਉਣ ਦੀ। ਸੋ ਬਿਲਕੁਲ ਜੋ ਇਨਾਮ ਲੱਗਿਆ ਵਾ ਇੱਕ ਵਾਰ ਦੁਬਾਰਾ ਦਿਖਾ ਦਿੰਨੇ ਆ, ਤਸਵੀਰ ਜ਼ਰੂਰ ਦਿਖਾ ਦਿਓ। ਇਹ ਟਿਕਟ ਹੈ ਜੋ B6579, ਇਹ ਟਿਕਟ ਵਿਕੀ ਹੈ ਜੀ।
ਅਫੀਸ਼ੀਅਲ ਰਿਜ਼ਲਟ ਆਇਆ ਹੈ ਜੀ, ਤੁਸੀਂ ਆਹ ਦੇਖ ਲਿਓ, ਕਿਸੇ ਨੂੰ ਪੈਸੇ ਪੂਏ ਨਾ ਪਾਇਓ, ਝਾਂਸੇ 'ਚ ਨਾ ਆ ਜਿਓ। ਇਹ ਰਿਜ਼ਲਟ ਹੈ, ਇਹਦੇ ਨਾਲ ਮੈਚ ਕਰਕੇ ਤਾਂ ਹੀ ਲੋਟਰੀ, ਮਤਲਬ ਜਾਂ ਤਾਂ ਦੁਕਾਨ ਤੋਂ ਆ ਕੇ ਚੈੱਕ ਕਰਾਓ, ਨਹੀਂ ਤਾਂ ਅਫੀਸ਼ੀਅਲ ਰਿਜ਼ਲਟ ਚੈੱਕ ਕਰੋ। ਫੇਕ ਬੰਦਿਆਂ ਤੋਂ ਲੋਟਰੀ ਨਾ ਪਾਓ, ਫੇਕ ਬੰਦਿਆਂ ਤੋਂ ਰਿਜ਼ਲਟ ਨਾ ਚੈੱਕ ਕਰੋ, ਕਿਉਂਕਿ ਨੰਬਰ ਐਡਿਟ ਕਰਕੇ ਤੁਹਾਨੂੰ ਦਿਲਾਸਾ ਦਿੱਤਾ ਜਾਂਦਾ, ਇੰਨੇ ਪੈਸੇ ਪਾ ਦਿਓ, ਇੰਨੇ ਪੈਸੇ ਪਾ ਦਿਓ। ਇਦਾਂ ਦਾ ਕੁਝ ਨਹੀਂ ਹੁੰਦਾ। ਜਿੰਨੇ ਵੀ ਅੱਜ ਤੱਕ ਵਿਨਰ ਆਏ ਆ, ਕਿਸੇ ਨੂੰ ਵੀ ਕੋਈ ਪੈਸਾ ਦੇਣਾ ਪਿਆ ਤੁਹਾਡੇ ਸਾਹਮਣੇ ਹੀ ਹੈ। ਸਗੋਂ ਉਲਟਾ ਅਸੀਂ ਕਾਗਜ਼ੀ ਕੰਮ ਵੀ ਆਪ ਕਰਾ ਕੇ ਦਿੰਦੇ ਆ, ਚੰਡੀਗੜ੍ਹ ਵੀ ਜਮ੍ਹਾਂ ਆਪ ਹੀ ਕਰਵਾ ਕੇ ਆਉਂਦੇ ਆ ਜੀ।
ਸੋ ਇੱਕ ਵਾਰ ਦਿਖਾ ਦਈਏ ਤਸਵੀਰ ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਇਹ ਉਹ ਦੁਕਾਨ ਹੈ, 48 ਨੰਬਰ ਦੁਕਾਨ ਹੈ, ਜਿੱਥੇ ਕਿ ਇਹ ਰੌਣਕਾਂ ਇਸ ਵਕਤ ਲੱਗੀਆਂ ਹੋਈਆਂ ਨੇ, ਇਨਾਮ ਲੱਗਿਆ ਹੋਇਆ ਹੈ ਔਰ ਗਾਂਧੀ ਬ੍ਰਦਰਜ਼ ਨੇ ਇੱਕ ਵਾਰ ਫਿਰ ਤੋਂ ਜੋ ਕਿਸਮਤ ਜੋ ਕਿ ਚਮਕਾ ਦਿੱਤੀ ਹੈ। ਸੋ ਲੋਕੀ ਮੌਜੂਦ ਨੇ ਦੁਕਾਨ ਤੇ। ਹੁਣ ਲੋਕਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਆਏ ਹੋ। ਸਰ, ਕਿੱਥੋਂ ਆਏ ਹੋ?
ਮੈਂ ਅੰਬਾਲਿਓਂ।
ਸਪੈਸ਼ਲ ਆਏ ਹੋ?
ਸਪੈਸ਼ਲ ਆਇਆ ਜੀ।
ਜੀ, ਟਿਕਟ ਖਰੀਦਣ ਆਏ?
ਹੈ?
ਟਿਕਟ ਖਰੀਦਣ ਆਏ ਹੋ?
ਟਿਕਟ ਕੇ ਗਾਂਧੀ ਬ੍ਰਦਰ ਟਿਕਟ ਖਰੀਦਣ ਆਏ ਆਪਾਂ ਤੇ ਫਸਟ ਇਨਾਮ ਮੇਰਾ ਹੀ ਲੱਗਣਾ ਜੀ 10 ਕਰੋੜ ਰੁਪਏ ਦਾ।
ਜੀ। ਜੀ।
ਹਾਂ, ਆ ਮੇਰੇ ਦੋਸਤ ਹੈ ਜੀ, ਆ ਦੇਖੋ, ਫਸਟ ਕਰੋੜ ਸਾਡਾ ਇਨਾਮ ਨਿਕਲਣਾ ਜੀ। ਅਗਲੀ ਵਾਰ ਸਾਡੀ ਫੋਟੋ ਦੇਖ ਲਓ।
ਤਰਨ ਜੀ, ਹਮੇਸ਼ਾ ਤੁਸੀਂ ਕਹਿੰਦੇ ਹੋ ਕੌਨਫੀਡੈਂਸ ਨਾਲ ਆਓ ਤੇ ਬਹੁਤ ਵਧੀਆ ਕੌਨਫੀਡੈਂਸ ਨਾਲ ਆਏ ਨੇ।
ਇਹ ਦੇਖੋ ਜੀ, ਪੋਜ਼ਿਟਿਵਿਟੀ ਹੈ। ਇਹ ਗੱਲ ਸੁਣ ਕੇ ਸਾਨੂੰ ਵੀ ਖੁਸ਼ੀ ਹੋਈ ਕਿ ਇਹਨਾਂ ਦਾ ਨਿਕਲਣਾ। ਇਹਨਾਂ ਨੂੰ ਪਹਿਲਾਂ ਹੀ ਐਡਵਾਂਸ 'ਚ ਮੁਬਾਰਕਾਂ, ਕਿਉਂਕਿ ਇਹ ਪੋਜ਼ਿਟਿਵ ਨੇ। ਪੋਜ਼ਿਟਿਵ ਬੰਦੇ ਦਾ ਹੀ ਨਿਕਲਦਾ, ਜਿਹੜਾ ਲੈ ਕੇ ਪਹਿਲਾਂ ਹੀ ਕਹਿੰਦੇ ਨਿਕਲਦਾ ਤਾਂ ਹੈ ਨਹੀਂ, ਉਹਦਾ ਕੀ ਨਿਕਲਣਾ, ਕਿਉਂਕਿ ਪਹਿਲਾਂ ਹੀ ਨੰਨਾ ਪਾਤਾ।
ਦੇਖ ਲਓ, ਕੱਲ ਵੀ ਫੋਟੋ ਆਏਗੀ, ਅੱਜ ਦੇਖ ਲਓ, ਫਸਟ ਇਨਾਮ ਦੇ ਤਿੰਨੋਂ ਆਪਾਂ।
ਸਰ, ਤੁਸੀਂ ਕਿੱਥੋਂ ਆਏ ਹੋ?
ਆਪਾਂ
ਮੈਂ ਵੀ ਅੰਬਾਲੇ ਹੋਈ ਹਾਂ।
ਅੰਬਾਲੇ ਤੋਂ ਆਏ ਹੋ ਸਾਰੇ ਜਣੇ?
ਹਾਂਜੀ, ਮੈਂ ਰਹਿਣ ਵਾਲਾ ਸ਼ਿਮਲੇ ਦਾ।
ਤੁਸੀਂ ਕਿੱਥੋਂ ਆਏ ਹੋ?
ਪਟਿਆਲਾ।
ਜੀ, ਪਟਿਆਲੇ ਤੋਂ ਸਪੈਸ਼ਲ ਆਏ ਹੋ ਟਿਕਟ ਖਰੀਦਣ?
ਹਾਂਜੀ ਹਾਂ, ਸਾਨੂੰ ਉਮੀਦ ਆ ਵੀ ਉਹ ਨਿਕਲੂਗੀ।
ਸ਼ੇਅਰ ਕੀਤੀਆਂ ਟਿਕਟਾਂ ਲਿੱਤੀਆਂ, ਆਪਾਂ ਸ਼ੇਅਰ ਕੀਤੀਆਂ, ਕੋਈ ਵੀ ਕੁਝ ਬਣੇ ਤੇ ਆਪਾਂ
ਜੀ,
ਸ਼ੇਅਰਿੰਗ ਆ।
ਸ਼ੇਅਰਿੰਗ ਆ।
ਅੱਛਾ, ਗਾਂਧੀ ਬ੍ਰਦਰਜ਼ ਹੀ ਕਿਉਂ, ਬਾਕੀ ਵੀ ਬਹੁਤ ਮਾਰਕੀਟ ਹੈ, ਇਹ ਵੀ ਦੱਸੋ ਜ਼ਰਾ।
ਇਨਾਮ ਹੀ ਇੱਥੋਂ ਨਿਕਲਣਾ।
ਦੋ ਜਗ੍ਹਾ ਜਾਂਦੇ ਜੀ, ਗਾਂਧੀ ਬ੍ਰਦਰ ਔਰ ਇੱਕ ਹੈਗਾ ਪਤਾ ਨਹੀਂ ਬਠਿੰਡੇ ਦੇ ਅੰਦਰ।
ਬਨੋਟ,
ਅੱਛਾ ਅੱਛਾ, ਉੱਥੋਂ ਉਮੀਦ ਉਰੇ ਸਾਨੂੰ ਵੀ ਲੱਗਣਾ, ਉਰੇ
ਲੱਗਣਾ ਉਰੇ ਹੀ ਹੈ।
ਤਰਨ ਜੀ, ਬਹੁਤ ਪਿਆਰ ਲੋਕਾਂ ਦਾ, ਅੰਬਾਲੇ ਤੋਂ ਚੱਲ ਕੇ ਆਏ ਨੇ ਸਪੈਸ਼ਲ, ਸਾਰਾ ਪੰਜਾਬ ਲੰਘ ਕੇ ਆਏ ਨੇ ਜੀ।
ਬਿਲਕੁਲ ਜੀ ਬਿਲਕੁਲ, ਆਓ ਜੀ, ਇਨਾਮ ਲੈਣ ਆਓ।
18 ਤਰੀਕ ਨੂੰ ਤੁਹਾਡੇ ਕੋਲ ਹੀ ਆ।
ਬਿਲਕੁਲ ਜੀ ਬਿਲਕੁਲ।
ਓਕੇ।
12 ਨਹੀਂ, 17।
18, 18।
18 ਨੂੰ ਆਉਣਗੇ ਜੀ। ਸੋ ਬਿਲਕੁਲ ਰਿਜ਼ਲਟ ਦੇਖ ਕੇ ਆਣਗੇ 18 ਨੂੰ।
ਲੁਧਿਆਣੇ ਤੋਂ ਘੱਟ ਤੇ ਬਾਹਰੋਂ ਲੋਕ ਵੱਧ ਆਏ ਹੋਏ ਆ। ਲੋਟਰੀ ਤਾਂ ਲੋਕਾਂ ਦੇ ਘਰ ਦੇ ਬਾਹਰ ਨਿਕਲੋ ਤਾਂ ਵਿਕਣੀ ਸ਼ੁਰੂ ਹੋ ਜਾਂਦੀ ਹੈ। ਹੁਣ ਪਟਿਆਲੇ ਤੋਂ ਆਏ ਆ, ਜਿੰਨੇ ਕਾਊਂਟਰ ਛੱਡ ਕੇ ਆਏ ਆ ਜੀ।
ਜੀ ਜੀ ਬਿਲਕੁਲ।
ਇਹ ਘੰਟਾ ਘਰ ਕਿਉਂ ਆਇਆ? ਕਿਉਂਕਿ ਇਹਨਾਂ ਨੂੰ ਇੱਕ ਵਿਸ਼ਵਾਸ ਹੈ ਕਿ ਗਾਂਧੀ ਬ੍ਰਦਰਜ਼ ਇੱਕ ਐਸਾ ਬ੍ਰਾਂਡ ਹੈ ਜਿੱਥੋਂ ਹਰ ਵਾਰ ਕੋਈ ਨਾ ਕੋਈ ਇਨਾਮ ਨਿਕਲਦਾ ਹੀ ਨਿਕਲਦਾ ਹੈ ਤੇ ਕੋਈ ਤੁਹਾਡੇ ਨਾਲ ਕੁਝ ਗਲਤ ਨਹੀਂ ਹੋਊਗਾ, ਤੇ ਉਹਦਾ ਰਿਜ਼ਲਟ ਹੈ ਜੀ।
ਤਰਨ ਜੀ, ਬ੍ਰਾਂਚਾਂ ਖੋਲੀਆਂ ਸੀ, ਇੱਕ ਵੱਡਾ ਰਿਸਕ ਸੀ ਕਿ 55 ਦੇ ਨਾਲ ਹੀ 48 ਵੀ ਖੋਲਣੀ, 70 ਵੀ ਖੋਲਣੀ, ਫਿਰ ਮੁੱਲਾਪੁਰ ਵੀ ਖੋਲਣੀ ਹੈ, ਜੋਧਾ ਵੀ ਖੋਲਣੀ ਹੈ। ਇੱਕ ਰਿਸਕ ਹੁੰਦਾ ਵਾ ਕਿ ਦੁਕਾਨ ਚੱਲੂਗੀ ਕਿ ਨਹੀਂ ਚੱਲੂਗੀ, ਪਰ ਇਹ ਤੁਹਾਡਾ ਕੌਨਫੀਡੈਂਸ ਹੈ ਕਿ ਲੋਕਾਂ ਨੇ ਪਿਆਰ ਹਰ ਇੱਕ ਬ੍ਰਾਂਚ ਨੂੰ ਬਰਾਬਰ ਦਿੱਤਾ ਵਾ।
ਕਿਉਂਕਿ ਇੱਕ ਜਦੋਂ ਬ੍ਰਾਂਚ ਖੋਲੀ ਆਪਾਂ ਜੋਧਾ ਪਿੰਡ, ਉਦੋਂ ਪਾਪਾ ਨੂੰ ਕੌਨਫੀਡੈਂਸ ਨਹੀਂ ਸੀ, ਕਹਿੰਦੇ ਪਿੰਡ 'ਚ ਕਿੱਥੇ ਦੁਕਾਨ ਚੱਲਣੀ। ਮੈਂ ਕਿਹਾ ਚੱਲੂਗੀ। ਉੱਥੇ ਵੀ ਵਧੀਆ ਰਿਸਪੌਂਸ ਆਇਆ। ਫਿਰ ਜਦੋਂ ਉੱਥੇ ਰਿਸਪੌਂਸ ਆਇਆ, ਅਸੀਂ ਬੂਸਟ ਹੋ ਗਏ ਕਿ ਯਾਰ ਹੋਰ ਵੱਖਰੀ ਵੱਖਰੀ ਬ੍ਰਾਂਚਾਂ ਖੋਲੀਏ। ਹੁਣ ਘੰਟਾ ਘਰ ਹੀ ਦੂਜੀ ਦੁਕਾਨ ਖੋਲੀ, ਚਾਰ ਪੰਜ ਦੁਕਾਨਾਂ ਛੱਡ ਕੇ, ਇਹ ਵੀ ਬਹੁਤ ਵਧੀਆ ਚੱਲ ਰਹੀ ਹੈ। ਸਾਡੇ ਨਾਲ ਯੂਥ ਜੁੜ ਰਿਹਾ ਨਵਾਂ ਨਵਾਂ, ਜਿਹੜੇ ਮੇਰੇ ਭਰਾ ਨੇ ਪੁਰਾਣੇ ਪੁਰਾਣੇ ਜਾਣਦੇ ਆ, ਜਿਹੜੇ ਕੰਮ ਕਰਨਾ ਚਾਹੁੰਦੇ ਆ ਕਿ ਯਾਰ ਇਹ ਕੰਮ ਕਰਨਾ ਬਾਈ, ਹੱਥ ਪੈਰ ਨਹੀਂ ਪੈ ਰਿਹਾ, ਕੀ ਕਰੀਏ? ਉਹਨਾਂ ਨੂੰ ਮੈਂ ਹਮੇਸ਼ਾ welcome ਕਰਦਾ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਕੰਮ ਕਰਵਾ ਕੇ ਦੇਵਾਂਗੇ। ਉਹ ਭਾਵੇਂ ਤੁਹਾਡੀ ਮਰਜ਼ੀ ਹੈ, ਤੁਸੀਂ ਸਾਡੇ ਨਾਮ ਤੇ ਕਰਨਾ ਹੈ, ਸਾਡੀ ਕੁਝ ਟਰਮਸ ਐਂਡ ਕੰਡੀਸ਼ਨ ਨੇ, ਜੇ ਤੁਹਾਡੇ ਕੋਲ ਪੂਰੀਆਂ ਹੁੰਦੀਆਂ ਹੋਈਆਂ ਤੁਸੀਂ ਸਾਡੇ ਨਾਮ ਤੇ ਕਰ ਲਿਓ, ਨਹੀਂ ਤਾਂ ਆਪਣਾ ਕੰਮ ਕਰ ਲਿਓ, ਲੋਟਰੀ ਦਾ ਕੰਮ ਸਿੱਖ ਲਿਓ। ਮੈਂ ਯੂਥ ਨੂੰ ਆਹੀ ਕਹਿਣਾ ਚਾਹੁੰਦਾ ਕਿ ਘਰੇ ਵਿਹਲੇ ਬਹਿ ਕੇ ਕੁਝ ਨਹੀਂ ਹੋਣਾ, ਜੇ ਕੰਮ ਕਰੋਗੇ ਤਾਂ ਹੀ ਬਰਕਤ ਪੈਣੀ ਹੈ।
ਜੀ, ਸੋ ਬਿਲਕੁਲ ਬਹੁਤ ਵਧੀਆ ਗੱਲਬਾਤ ਹੋਈ ਹੈ ਤਰਨਪ੍ਰੀਤ ਜੀ ਦੇ ਨਾਲ। 48 ਨੰਬਰ ਦੁਕਾਨ ਗਾਂਧੀ ਬ੍ਰਦਰਜ਼, ਇਨਾਮ ਲੱਗਿਆ ਹੋਇਆ ਹੈ। ਲੋਕ ਦੂਰੋਂ ਦੂਰੋਂ ਆ ਰਹੇ ਨੇ ਕਿਸਮਤ ਅਜ਼ਮਾਨ ਲਈ। ਤੁਸੀਂ ਵੀ ਕਿਸਮਤ ਅਜ਼ਮਾਨ ਦੇ ਲਈ ਇੱਕ ਵਾਰ ਜ਼ਰੂਰ ਆਓ। ਐਡਰੈਸ ਮੈਂਸ਼ਨ ਕੀਤੇ ਹੋਏ ਨੇ, ਦਿੱਤੇ ਗਏ ਨੰਬਰਾਂ ਤੇ ਗੱਲਬਾਤ ਜ਼ਰੂਰ ਕਰ ਸਕਦੇ ਹੋ। ਕੋਈ ਵੀ ਕੁਐਰੀਜ਼ ਹੈ, ਕਾਲਿੰਗ ਨੰਬਰ ਤੇ WhatsApp number ਤੇ ਤੁਸੀਂ ਕਰ ਸਕਦੇ ਹੋ ਔਰ ਫਰੋਡ ਤੋਂ ਬਚ ਕੇ ਰਹਿਣਾ ਵਾ। ਆਨਲਾਈਨ ਲੋਟਰੀ ਖਰੀਦਦਾਰੀ ਦੇ ਵਿੱਚ ਵਿਸ਼ਵਾਸ ਨਾ ਰੱਖੋ। ਗਾਂਧੀ ਬ੍ਰਦਰਜ਼ ਹੁਣ ਤੁਹਾਡੇ ਕੋਲ ਨੇ, ਤੁਹਾਡੇ ਕੋਲ ਨਜ਼ਦੀਕੀ ਬ੍ਰਾਂਚਾਂ ਤੇ ਜਾਓ ਅਤੇ ਆਪਣੀ ਕਿਸਮਤ ਨੂੰ ਮੌਕਾ ਦਿਓ। ਚਲੋ।